ਮੈਂ ਇੰਸਪੈਕਟਰ ਹਰਮੀਕ ਸਿੰਘ, ਥਾਣਾ ਮੁਖੀ ਘੁਮਾਣ, ਮੇਰੇ ਵੱਲੋਂ ਆਉਣ ਵਾਲੇ ਵਿਆਹ ਸਮਾਗਮ ਦੀਆਂ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੂੰ ਵਧਾਈ ਦੇਣਾ ਚਾਹੁੰਦਾ ਐਡਵਾਂਸ ਦੇ ਵਿੱਚ, ਤੇ ਦੂਜੀ ਆਮ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਨਸ਼ਿਆਂ ਦੇ ਖਿਲਾਫ ਸਾਡਾ ਪੁਲਿਸ ਦਾ ਸਹਿਯੋਗ ਦਿਓ ਕਿ ਤਾਂ ਜੋ ਇਹ ਗੰਦੇ ਅਨਸਰਾਂ ਨੂੰ ਫੜ ਕੇ ਪਰਚਾ ਦੇ ਕੇ ਤੇ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਤੇ ਟ੍ਰੈਫਿਕ ਦੇ ਬਾਰੇ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਪੇਰੈਂਟਸ ਨੂੰ ਜਿੰਨਾ ਚਿਰ ਬੱਚਾ 18 ਸਾਲ ਦਾ ਨਹੀਂ ਹੁੰਦਾ, ਉਹਨੂੰ ਕੋਈ ਵਹੀਕਲ ਨਹੀਂ ਦੇਣਾ ਚਾਹੀਦਾ, ਨਾ ਕੋਈ ਕਾਰ, ਨਾ ਕੋਈ ਸਕੂਟਰ, ਨਾ ਮੋਟਰਸਾਈਕਲ। ਜੇ ਪੇਰੈਂਟਸ ਰੋਕ ਲੈਣਗੇ ਤੇ ਸਾਰਾ ਕੁਝ ਆਪੇ ਰੁਕ ਜਾਏਗਾ। ਔਰ ਬਾਕੀ ਜੋ ਪੁਲਿਸ ਵੱਲੋਂ ਕਾਰਵਾਈ ਹੁੰਦੀ ਹੈ, ਚਲਾਨ ਕੱਟੇ ਜਾਂਦੇ ਆ, ਉਹ ਤੇ ਰੂਟੀਨ ਦੇ ਵਿੱਚ ਉਹ ਡਰਾਈਵ ਚੱਲਦੀ ਰਹਿੰਦੀ ਹੈ ਜੀ।
ਠੀਕ ਹੈ, ਨਸ਼ਿਆਂ ਖਿਲਾਫ ਵੀ?
ਹਾਂਜੀ, ਨਸ਼ਿਆਂ ਖਿਲਾਫ ਵੀ ਮੇਰੀ ਲੋਕਾਂ ਨੂੰ ਇਹੀ ਬੇਨਤੀ ਹੈ ਵੀ ਚਲੋ ਅਸੀਂ ਤੇ ਜੋ ਪੁਲਿਸ ਤੇ ਕਰ ਹੀ ਰਹੀ ਹੈ, ਜੋ ਕਰ ਰਹੀ ਹੈ, ਪਰ ਜੇ ਪਿੰਡ ਦੇ ਲੋਕ, ਸ਼ਹਿਰ ਦੇ ਲੋਕ, ਗਲੀ ਮੁਹੱਲੇ ਦੇ ਲੋਕ ਵੀ ਥੋੜਾ ਜਿਹਾ ਲਾਮਬੰਦ ਹੋ ਜਾਣ ਇਸ ਚੀਜ਼ ਦੇ ਵਿੱਚ, ਤੇ ਇਸ ਚੀਜ਼ ਦਾ ਬਹੁਤ ਛੇਤੀ ਇਹਨੂੰ ਠੱਲ ਪੈ ਜਾਏਗੀ।